ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਿਰਜੇ ਕੇ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਮੁੱਦਕੀ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮਿਰਜੇ ਕੇ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਨੇੜੇ ਦੇ ਪਿੰਡ ਵਾੜਾ ਭਾਈਕਾ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਹਰ ਰੋਜ਼ ਵਿਕਰੀ ਵਾਲੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ ਇਹ ਗਾਂ ਬਿਲਕੁਲ ਤਾਜੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹਦੀ ਜਿੰਨੀ ਸੋਹਣੀ ਇਹ ਗਾਂ ਆਪ ਹੈ ਤੇ ਉਨੀ ਸੋਹਣੀ ਇਹਦੇ ਨਾਲ ਵੱਛੀ ਹੈ। ਇਹ ਵੱਛੀ ਤੁਸੀਂ ਦੇਖੋ, ਬਾਕੀ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਿਓ ਆ ਕੇ, ਤੁਹਾਡਾ ਹੱਕ ਬਣਦਾ। ਆਪਦੀ ਸਮਝ ਨਾਲ ਖਰੀਦਿਓ ਤੇ ਫੁੱਲ ਤਸੱਲੀ ਕਰਿਓ। ਆਓ ਸ਼ੁਰੂਆਤ ਜਰਸੀ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਭਗਵਾਨ ਸਿੰਘ ਜੀ।
ਭਗਵਾਨ ਬਾਈ, ਅੱਜ ਆਪਾਂ ਦਿਖਾਉਣੀਆਂ ਚਾਰ ਗਾਵਾਂ।
ਹਾਂਜੀ।
ਜਰਸੀ ਪਹਿਲੇ ਨੰਬਰ ਤੇ ਦਿਖਾਵਾਂਗੇ।
ਹਾਂਜੀ।
ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹ ਓਰੀਜਨਲ ਜੀ।
ਦਿਨ ਕਿੰਨੇ ਲਊਗੀ?
ਇਹਦੇ 20 ਤਰੀਕ ਨੂੰ ਦਿਨ ਪੂਰੇ।
20 ਨੂੰ, ਅੱਜ 14 ਤਰੀਕ ਹੈ, 6 ਦਿਨ ਬਾਕੀ ਹੈ।
ਹਾਂਜੀ। ਹਾਂਜੀ।
ਕੀ ਰੇਟ ਰੱਖਦੇ ਹੋ ਉਹਦਾ ਬਾਈ?
ਹਾਂਜੀ।
ਰੇਟ ਕੀ ਕਰਦੇ ਹੋ ਉਹਦਾ?
ਇਹਦਾ 1,02,000 ਦੇ ਦਾਂਗੇ।
ਖੋਲੀ ਇਹਨੂੰ। 1,02,000 ਰੇਟ ਆ ਦੱਸੋ। ਸੂਆ ਪਹਿਲਾ ਹੈ, ਬਾਈ ਦੱਸਦਾ ਵੀ ਇਹ ਚਾਰ ਦੰਦ ਹੈ। ਫੇਸ ਇਹਦਾ ਤੁਸੀਂ ਦੇਖ ਲਓ। ਲੈ ਚੱਲ ਬਾਈ। ਪਿਓਰ ਜਰਸੀ ਨਸਲ ਹੈ, ਰੈੱਡ ਕਲਰ ਦੇ ਵਿੱਚ ਹੈ। ਥਣ ਹੱਥੀਂ ਚਵਾਈ ਵਾਲੇ ਦੀਂਦੇ ਆ। ਹਵਾਨੇ ਦਾ ਰੁੱਖ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓਗੇ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ, ਕਮਾਲ ਆ ਬਈ। ਪਹਿਲਣ ਸੂਣਾ ਦੋਸਤੋ, ਥੋੜੀ ਬਹੁਤ ਭਲੂਣ ਇੱਧਰ ਉੱਧਰ ਆਸੇ ਪਾਸੇ ਨੂੰ ਪਸ਼ੂ ਦੇ ਬੈਠਣ ਉੱਠਣ ਨਾਲ ਹੋ ਜਾਂਦੀ ਹੈ। ਦੰਦ ਚਾਰ ਕਨਫਰਮ ਆ। ਠੀਕ ਹੈ ਬਾਈ। 1,02,000 ਇਹਦਾ ਰੇਟ ਹੈ, ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰਨਾ ਹੋਊਗਾ। ਸੋ ਪਹਿਲੇ ਨੰਬਰ ਤੇ ਜਰਸੀ ਦਿਖਾ ਰਹੇ ਹਾਂ ਤੁਹਾਨੂੰ। ਹਵਾਨੇ ਦਾ ਰੁੱਖ ਫੇਰ ਇਹਦਾ ਤੁਸੀਂ ਵੀਡੀਓ ਚੋਂ ਦੇਖੋ। ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਇੱਕ ਹੋਰ ਵੈੜ HF ਨਸਲ ਦੀ। ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਬਾਈ ਇਹ ਪਹਿਲਾ ਸੂਆ ਸੂਈ ਆ, ਸਵੇਰ 4 ਵਜੇ ਸੂਈ ਆ, ਜੇਰੇ ਦੀ ਉਹ ਪਈ।
ਠੀਕ ਹੈ, ਬੱਚਾ ਵੱਛੀ ਦਿੱਤੀ ਹੈ?
ਵੱਛੀ ਦਿੱਤੀ ਆ, ਦੁੱਧ ਦਾ ਥੋੜਾ ਜਿਹਾ ਕੱਢਿਆ ਵੀ ਆ, 4 ਕਿਲੋ ਬੱਚੇ ਨੂੰ ਪਿਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਡਿਮਾਂਡ ਰਹੂ ਇਹਦੀ ਬਾਈ?
ਹਾਂਜੀ। ਹਾਂਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ 1,05,000 ਰੁਪਏ।
ਖੋਲ ਲੈ ਦੋਸਤੋ, ਰੇਟ 1,05,000, ਫਿਟਿੰਗ ਵਾਲਾ ਹਵਾਨਾ ਹੈ।
ਚਾਰ ਦੰਦ ਦਾ ਮੂੰਹ ਇਹ ਵੀ।
ਠੀਕ ਹੈ, ਚਾਰ ਦੰਦ, ਪਹਿਲਾ ਸੂਆ, ਵੱਛੀ ਵਾਲੀ ਵੈੜ ਹੈ। HF ਪਸੰਦ ਆਉਂਦੀ ਹੈ ਤਾਂ ਮੇਰੇ ਖਿਆਲ 'ਚ ਬਿਊਟੀ ਵੀ ਫੁੱਲ ਹੈ ਵੈੜ 'ਚ, ਤੇ HF ਦਾ ਹਵਾਨਾ ਜਿਹੜਾ ਹੋਣਾ ਚਾਹੀਦਾ ਉਹੀ ਹਵਾਨਾ ਹੈ ਇਹਦਾ। ਫਿਟਿੰਗ ਵਾਲਾ ਹੈ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ। HF ਦੀ ਇੱਕ ਹੋਰ ਖਾਸੀਅਤ ਹੈ ਵੀ ਛੋਟੇ ਹਵਾਨਿਆਂ ਚੋਂ ਵੀ ਚੰਗਾ ਦੁੱਧ ਕੱਢ ਦਿੰਦੀਆਂ।
ਆਹ ਪਈ ਜੇਰੇ ਦੀ।
ਜੇਰ ਇੱਥੇ ਹੀ ਪਈ ਹੈ, ਮੈਂ ਜਦੋਂ ਵਾਪਸ ਮੁੜਦਾ ਤਾਂ ਥੋੜਾ ਕੈਮਰਾ ਉਧਰ ਨੂੰ ਕਰ ਦੂੰਗਾ। ਢਾਂਚਾ ਗਾਂ ਦਾ ਦੇਖ ਲਓ, ਅਜੇ ਸੁਬਾਹ ਹੀ ਸੂਈ ਹੈ ਦੱਸੋ।
ਲਿਆ ਬਾਈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵਾਈਟ ਰੰਗ ਦੇ ਵਿੱਚ ਆ, ਬਾਹਰ ਬਾਰਿਸ਼ ਹੋ ਰਹੀ ਹੈ, ਨਹੀਂ ਤਾਂ ਸੁੱਕੀ ਵੈੜ ਹੋਰ ਰੰਗ ਤੁਹਾਨੂੰ ਬੜਾ ਸੋਹਣਾ ਲੱਗਣਾ ਸੀ ਇਹਦਾ। ਸੋ 1,05,000 ਇਹਦਾ ਰੇਟ ਹੈ। 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਜੇਰ ਸਾਹਮਣੇ ਤੁਸੀਂ ਕੈਮਰੇ ਦੇ ਵਿੱਚ ਦੇਖ ਚੁੱਕੇ ਹੋ। ਇਹਦੇ ਨਾਲ ਬੱਚਾ ਫੀਮੇਲ ਕਾਫ, ਬਹੁਤ ਸੋਹਣੇ ਥਣ ਆ ਦੋਸਤੋ। ਵੈਸੇ ਤਾਂ HF ਦਾ ਥਣ ਜਿੰਨਾ ਛੋਟਾ ਹੁੰਦਾ ਜਾਂਦਾ ਉਨਾ ਹੀ ਵਧੀਆ ਮੰਨਿਆ ਜਾਂਦਾ ਮਸ਼ੀਨੀ ਚਵਾਈ ਦੇ ਉੱਤੇ। ਇਹ ਤੁਸੀਂ ਇਹਦਾ ਹਵਾਨਾ ਦੇਖੋ ਤੇ ਵੱਛੀ ਇਹਦੇ ਨਾਲ ਇਹਦਾ ਪਲੱਸ ਪੁਆਇੰਟ ਹੈ। ਇਹ ਤੋਂ ਅੱਗੇ ਬਾਈ ਜਿਹੜੀ ਗਾਂ,
ਇਹ ਦੂਜਾ ਸੂਆ ਸੂਈ ਆ ਜੀ, ਸੂਈ ਨੂੰ ਇਹਨੂੰ 8-9 ਦਿਨ ਹੋ ਗਏ ਜੀ।
ਠੀਕ ਹੈ।
17 ਤੋਂ 18 ਕਿਲੋ ਦੁੱਧ ਭਲਾ ਚੋ ਕੇ ਲੈ ਜਾ ਅਗਲਾ ਦੋ ਟਾਈਮ।
ਰੇਟ ਇਹਦਾ ਕੀ ਰਹਿਣਾ?
ਇਹਦਾ ਲੈਣ ਦੇਣ 67,000 ਰੁਪਏ।
ਬੱਚਾ ਇਹਦੇ ਨਾਲ ਕੀ ਹੈ?
ਵੱਛਾ ਜੀ ਇਹਦੇ ਮਗਰ।
ਤੋਰ ਬੱਚਾ ਵੱਛਾ ਦੋਸਤੋ, 67,000 ਰੇਟ ਹੈ। 17 ਤੋਂ 18 ਲੀਟਰ ਦੁੱਧ ਹੈ ਇਸ ਟਾਈਮ, ਕੋਈ ਵੀ ਭਰਾ ਚੋ ਕੇ ਲਿਜਾ ਸਕਦਾ। ਸੁਬਾਹ ਹੀ ਵੀਡੀਓ ਬਣਾ ਰਿਹਾ ਦੋਸਤੋ ਮੈਂ, ਤੇ ਹਵਾਨੇ ਤੁਸੀਂ ਇਹਨਾਂ ਦੇ ਭਰੇ ਹੀ ਦੇਖ ਰਹੇ ਹੋ। ਸੋ ਹਫਤੇ 10 ਦਿਨਾਂ ਦੀ ਸੂਈ ਇਹ ਗਾਂ ਵਿਕਰੀ ਵਾਸਤੇ। ਲਿਆ ਵੀਰੇ ਵਾਪਸ। 17 ਤੋਂ 18 ਲੀਟਰ ਦੁੱਧ ਹਾਜ਼ਰ, ਵੱਛੇ ਨੂੰ ਇਹਨੇ ਜਨਮ ਦਿੱਤਾ। ਰੇਟ ਰੱਖਿਆ 67,000। ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਇਹਦਾ ਵੀ ਫਿਟਿੰਗ ਵਾਲਾ। 3 ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ। ਇਸ ਤੋਂ ਅੱਗੇ ਇੱਕ ਹੋਰ ਗਾਂ ਚੰਗੇ ਦੁੱਧ ਵਾਲੀ, ਜਿਹੜੀ ਅੱਗੋਂ ਚੌਥੇ ਨੰਬਰ ਤੇ ਬਾਈ।
ਇਹ ਪਰਸੋਂ ਸੂਈ ਆ ਜੀ।
ਠੀਕ ਹੈ।
ਇਹ ਥੱਲੇ 20 ਤੋਂ ਲੈ ਕੇ 22-23 ਕਿਲੋ ਬੋਲਾ ਹੋਊਗਾ ਜੀ। ਆਹ ਵੱਛਾ ਇਹਦੇ ਮਗਰ।
ਠੀਕ ਹੈ।
ਦੂਜਾ ਸੂਆ ਜੀ।
ਰੇਟ ਇਹਦਾ?
ਇਹਦਾ ਲੈਣ ਦੇਣ 98,000 ਰੁਪਏ ਜੀ।
ਖੋਲੀ ਦੋਸਤੋ, 98,000, ਲੱਖ ਤੋਂ 2000 ਰੁਪਇਆ ਘੱਟ ਰੇਟ। 22 ਤੋਂ 20 ਤੋਂ 22 ਕਿਲੋ ਵਾਂਗੂ ਬੌਲਾ, ਦਿਨ ਹਜੇ ਤੀਜਾ ਚੌਥਾ, ਤਾਜੀ ਬਿਲਕੁਲ ਸੂਈ ਵੀ ਹੈ, ਚੰਗੇ ਦੁੱਧ ਵਾਲੀ ਗਾਂ ਹੈ। ਇਹਦੇ ਵੀ ਥਣ ਹਵਾਨੇ ਦੀ ਬਣਾਵਟ ਬਹੁਤ ਚੰਗੀ ਹੈ। ਥਣ ਹੱਥੀਂ ਚਵਾਈ ਵਾਲੇ ਆ। ਮੀਂਹ ਪੈਣ ਕਰਕੇ ਮੈਟ ਜਿਹੜੇ ਬਾਹਰ ਨੂੰ ਰੱਖੇ ਸੀ ਉਹਨਾਂ ਤੇ ਪਾਣੀ ਪੈ ਗਿਆ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ ਦੋਸਤੋ ਗਾਂ ਦੇ, ਹਵਾਨਾ ਵੀ ਚੰਗਾ ਹੈ। ਸੋ ਇਹਦਾ ਰੇਟ 98,000 ਹੈ। ਚੌਥੇ ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ। ਹਵਾਨਾ ਫੇਰ ਦੇਖੋ, ਚਾਰੇ ਥਣ ਬਹੁਤ ਸੋਹਣੇ ਆ, ਇੱਕੋ ਜਿਹੇ ਸਾਈਜ਼ ਦੇ ਆ।
ਹੇ।
ਤਾਜੀ ਸੂਈ ਹੈ, ਬੱਚੇ ਦੀ ਖਿੱਚ ਕਰਦੀ ਹੈ। ਥਣ ਇਹਦੇ ਤੁਸੀਂ ਦੇਖ ਸਕਦੇ ਹੋ। ਸੋ ਇਹ ਚਾਰ ਨਗ ਦੋਸਤੋ ਅੱਜ ਵਿਕਰੀ ਵਾਲੇ ਸੀ। 67,000 ਤੋਂ ਸ਼ੁਰੂ ਹੋ ਕੇ ਰੇਟ 1,05,000 ਲਾਸਟ ਹੈ। ਲਗਭਗ ਲੱਖ ਦੇ ਰੇਟ ਵਾਲੀਆਂ ਹੀ ਇਹ ਤਿੰਨ ਗਾਵਾਂ ਤੇ ਇੱਕ ਗਾਂ ਘੱਟ ਰੇਟ 'ਚ ਆ। ਤੁਸੀਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹ ਖਰੀਦ ਲਓ ਜੇ। ਦੁੱਧ ਤੁਹਾਨੂੰ ਸੂਏ ਸਵਾਏ ਪਸ਼ੂ ਦਾ ਦੱਸਿਆ ਹੈ, ਓਨਾ ਚੋ ਲਓ ਜੇ। ਇਹਨਾਂ ਦੇ ਤਾਂ ਥਣ ਹੀ ਪਾਸ ਹੋਣੇ ਆ, ਉਹ ਤੁਸੀਂ ਆ ਕੇ ਕਰ ਸਕਦੇ ਹੋ। ਮਿਰਜੇ ਕੇ ਪਿੰਡ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ ਦੋਸਤੋ, ਤੇ ਬਾਈ ਦਾ ਨਾਮ ਭਗਵਾਨ ਸਿੰਘ। ਧੰਨਵਾਦ ਇਹ ਵੀਡੀਓ ਦੇਖਣ ਲਈ।